ਪੰਜਾਬ 'ਚ ਇੰਨੀ ਵੱਡੀ ਆਫਤ ਆਈ, ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ, ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀ ਦਾ। ਇਹਨਾਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ। ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਤਾ, ਲੇਕਿਨ ਕੋਈ ਗੱਲ ਨਹੀਂ, ਵਾਹਿਗੁਰੂ ਰਾਖਾ ਹੈਗਾ ਆਪਣੇ ਬੰਦੇ। ਜਿਹੜੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ, ਗਰੀਬਾਂ ਦਾ, ਮਜ਼ਦੂਰਾਂ ਦਾ ਹੋਇਆ, ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਅਸੀਂ ਵੱਢਿਆ ਸੀ, ਉਸ ਤੋਂ ਵੱਡਾ ਸੰਘਰਸ਼ ਸ਼੍ਰੋਮਣੀ akali dal ਵੱਢੂਗੀ, ਮਜਬੂਰ ਕਰੂਗੀ ਕਿ ਇਹਨਾਂ ਦੀ ਮਦਦ ਕਰਨ। ਤੇ ਜੇ ਨਹੀਂ ਕਰਦੇ ਫਿਰ ਲੋਕੀ ਚੱਕੇ ਇਹਨੂੰ ਕੱਢੀਏ। ਜਿੱਥੇ ਜਿੱਥੇ ਪਾਣੀ ਆ ਰਿਹਾ, ਜਿੱਥੇ ਪਾਣੀ ਵੜ ਗਿਆ, ਉੱਥੇ ਕਈ ਪਿੰਡਾਂ 'ਚ ਮੈਂ ਕੱਲ ਦੋ ਦਿਨਾਂ ਦੀ ਗਰੀਬਾਂ ਦੇ ਘਰਾਂ 'ਚ ਪਾਣੀ ਆ ਗਿਆ, ਉਹਨਾਂ ਦੇ ਮਕਾਨਾਂ 'ਚ ਦਰਾਰਾਂ ਆ ਗਈਆਂ ਨੇ, ਘਰ ਡਿੱਗ ਪਏ ਨੇ, ਉਹ ਗਰੀਬ ਕਿੱਥੇ ਜਾਏ? ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ੍ਹ ਆ ਗਿਆ ਹੈ, ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ, ਹਫਤੇ ਹਫਤੇ ਭਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਣ ਜੋਗੇ ਵੀ ਨਹੀਂ ਹੈਗੇ। ਉਹਨਾਂ ਦੇ ਬਾਰੇ ਆਪਾਂ ਸੋਚਿਓ ਕਿਹੜੇ ਕਿਹੜੇ ਹਾਲਾਤ 'ਚ। ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ, ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗੱਲ ਨਹੀਂ, ਮੇਰੇ ਬਾਂਹ ਫੜੂਗਾ ਮਗਰੋਂ। ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ, ਜਿਨ੍ਹਾਂ ਦਾ ਘਰ ਵੀ ਬਹਿ ਗਿਆ, ਜਿਨ੍ਹਾਂ ਦੀ ਫਸਲ ਵੀ ਬਹਿ ਗਈ, ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ, ਤੇ ਸਰਕਾਰ ਬਾਂਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਿਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ, ਸਰਕਾਰ ਤੇਰੇ ਨਾਲ ਖੜੂਗੀ। ਮੈਨੂੰ ਇੰਨਾ ਦੁੱਖ ਹੁੰਦਾ ਹੈ ਕਿ ਇਹ ਸਰਕਾਰ ਨਾਮ ਦੀ ਸਾਰੇ ਕੰਧਾਂ 'ਚ ਚਾਹੁੰਦਾ ਹੈ ਪੰਜਾਬ ਕੇਜਰੀਵਾਲ। ਕਿੱਥੇ ਹੈ ਵੀ ਕੇਜਰੀਵਾਲ, ਕਿੱਥੇ ਹੈ ਮੁੱਖ ਮੰਤਰੀ? ਵੀ ਦੇਸ਼ ਦੀ ਸਰਕਾਰ ਢਿੱਡ ਭਰਦਾ ਹੈ ਕਿਸਾਨ ਦੇਸ਼ ਦੀ ਜਨਤਾ ਦਾ। ਅੱਜ ਪੰਜਾਬ 'ਚ ਇੰਨੀ ਵੱਡੀ ਆਫਤ ਆਈ, ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ, ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀ ਦਾ। ਇਹਨਾਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ। ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਤਾ, ਲੇਕਿਨ ਕੋਈ ਗੱਲ ਨਹੀਂ, ਵਾਹਿਗੁਰੂ ਰਾਖਾ ਹੈਗਾ, ਆਪਣੇ ਬੰਦੇ ਜੋਗੇ ਨੇ, ਤਕੜੇ ਨੇ, ਇੱਕ ਦੂਜੇ ਦੇ ਸਹਾਇਤਾ 'ਚ ਸਾਰੇ ਜਣੇ ਆਈ ਜਾ ਰਹੇ ਨੇ। ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ, ਜੋ ਮਦਦ ਕਰ ਰਹੇ। ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ 'ਚ ਕੋਈ ਤਕਲੀਫ ਹੁੰਦੀ ਹੈ, ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ, ਲੇਕਿਨ ਪੰਜਾਬ ਮਹੀਨੇ ਭਰ ਤੋਂ ਡੁੱਬਿਆ ਪਿਆ ਹੈ, ਕਿਸੇ ਦਾ ਬਿਆਨ ਤੱਕ ਨਹੀਂ ਆਇਆ, ਮਦਦ ਤੋਂ ਦੂਰ ਦੀ ਗੱਲ।
ਬੀਬੇ ਜੀ, ਮੁਰਗਿਆਂ ਦੇ ਖੰਭਾਂ ਦੀ ਗੱਲ ਕਰਦੇ ਸੀ, ਹੁਣ ਤਾਂ ਲੋਕਾਂ ਦੇ ਘਰ ਵੀ ਰੁੜ ਗਏ, ਮੱਝਾਂ ਗਾਵਾਂ ਰੁੜ ਗਈਆਂ। ਇੱਕ ਹੈਲੀਕਾਪਟਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਵੀ ਦੋ ਦੋ ਕਿਲੋ ਆਟਾ ਸਿੱਟ ਰਹੇ ਨੇ, ਸਮਾਂ ਦੀ ਨੁਕਸਾਨ ਪਹੁੰਚਾ ਰਹੇ ਆ ਲੋਕ ਜਿਹੜੇ ਖਫਾ ਹੋਏ ਨੇ।
ਦੇਖੋ ਇਹਦੇ ਬਾਰੇ ਤਾਂ ਕੀ ਕਹੀਏ, ਲੋਕੀ ਆਪ ਕਹੀ ਜਾ ਰਹੇ ਆ, ਮੁਰਗੀ ਦਾ, ਬੱਕਰੀ ਦਾ, ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਫਨੇ ਮਾਰਦਾ ਸੀਗਾ, ਹੁਣ ਨਜ਼ਰ ਹੀ ਨਹੀਂ ਆ ਰਿਹਾ। ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ, ਸਕੂਲ ਦੇ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ, ਇਹ ਕਿਹੜੇ ਬਿੱਲ 'ਚ ਵੜ ਗਏ ਨੇ ਸਾਰੇ ਜਣੇ, ਹੈਗੇ ਕਿੱਥੇ? ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਗੁੰਮਸ਼ੁਦਾ ਸਰਕਾਰ ਕਿੱਥੇ ਹੈ, ਗੁੰਮਸ਼ੁਦਾ ਮੁੱਖ ਮੰਤਰੀ ਕਿੱਥੇ ਹੈ, ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ? ਆਪਾਂ ਸਾਰੇ ਪੁੱਛ ਰਹੇ ਹਾਂ। ਪਰ ਇਹ ਬਰਸਾਤੀ ਮੇਂਢਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫੇਰ ਨਿਕਲ ਕੇ ਆ ਜਾਣਗੇ ਝੂਠ ਮੂਠ ਮਾਰ ਕੇ। ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ। ਆਪਣੀ ਖੇਤਰੀ ਪਾਰਟੀ ਤੁਹਾਡੇ ਭਰੋਸੇ, ਤੁਹਾਡੇ ਆਸ਼ੀਰਵਾਦ ਸਦਕਾ, ਭਾਵੇਂ ਚੰਗੇ ਦਿਨ ਹੋਣ ਭਾਵੇਂ ਮਾੜੇ ਦਿਨ ਹੋ, ਸਾਡੇ ਉੱਤੇ ਝੂਠੇ ਇਲਜ਼ਾਮ ਲਾਣ, ਸਾਨੂੰ ਝੂਠ ਮਾਰਨ, ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਲੇਕਿਨ ਪਾਰਟੀ ਲੋਕਾਂ ਦੇ ਨਾਲ ਖੜੀ ਹੈ। ਤਾਂ ਮੈਂ ਆ ਵੀ ਦੱਸਦਾ ਤੁਹਾਨੂੰ, ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ, ਕਿਸਾਨਾਂ ਦਾ, ਗਰੀਬਾਂ ਦਾ, ਮਜ਼ਦੂਰਾਂ ਦਾ ਹੋਇਆ ਹੈ, ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਅਸੀਂ ਵੱਢਿਆ ਸੀ, ਉਸ ਤੋਂ ਵੱਡਾ ਸੰਘਰਸ਼ ਸ਼੍ਰੋਮਣੀ akali dal ਵੱਢੂਗੀ, ਮਜਬੂਰ ਕਰੂਗੀ ਕਿ ਇਹਨਾਂ ਦੀ ਮਦਦ ਕਰਨ। ਤੇ ਜੇ ਨਹੀਂ ਕਰਦੇ ਫਿਰ ਲੋਕੀ ਚੱਕੇ ਇਹਨਾਂ ਕੱਢੀਏ।